ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦਾ ਸੱਤ ਵਜੇ ਦਾ ਟਾਈਮ ਹੈ ਤੇ ਆਪਾਂ ਸਕੂਲ ਲਈ ਹੋ ਗਏ ਰੈਡੀ। ਬੱਦਲ ਬਹੁਤ ਜ਼ਿਆਦਾ ਬਾਹਰ ਹੋਏ ਪਏ ਨੇ ਤੇ ਗਰਮੀ ਵੀ ਬਹੁਤ ਹੋਈ ਪਈ ਹੈ। ਤੇ ਮੈਂ ਇੱਕ ਤਾਂ ਲਿਆਈ ਸੀਗੀ ਕੱਲ੍ਹ ਫਰੂਟ ਤੇ ਮੈਂ ਉਹਨਾਂ ਨੂੰ ਕੱਢ ਰਹੀ ਸੀ ਡੱਬੇ 'ਚ ਪਾ ਲਾਂ। ਜਿਹੜਾ ਇਹ ਹੈਗਾ ਨਾ ਆਲੂ ਬੁਖਾਰਾ, ਜੇ ਇਹਨੂੰ ਲਿਫਾਫੇ 'ਚ ਪਿਆ ਰਹਿਣ ਦਿੰਦੇ ਤਾਂ ਇਹ ਹੋ ਜਾਂਦਾ ਖਰਾਬ। ਜੇ ਆਪਾਂ ਇਹਨਾਂ ਨੂੰ ਕਿਸੇ ਡੱਬੇ 'ਚ ਪਾ ਕੇ ਬੰਦ ਕਰਕੇ ਫਰਿੱਜ 'ਚ ਰੱਖਦੇ ਹਾਂ, ਫਿਰ ਇਹਨੂੰ ਕੁਛ ਨਹੀਂ ਹੁੰਦਾ। ਇਸ ਕਰਕੇ ਮੈਂ ਇਹਨੂੰ ਕੱਢ ਰਹੀ ਸੀਗੀ ਡੱਬੇ 'ਚ, ਕਿਉਂਕਿ ਬੀਬੀ ਬਹੁਤ ਸ਼ੌਕੀਨ ਹੈ ਆਲੂ ਬੁਖਾਰੇ ਦੀ। ਜ਼ਿਆਦਾਤਰ ਆਲੂ ਬੁਖਾਰਾ ਮੈਂ ਬੀਬੀ ਕਰਕੇ ਲਿਆਉਣੀ, ਕਿਉਂਕਿ ਮੈਨੂੰ ਜ਼ਿਆਦਾ ਸ਼ੌਕ ਨਹੀਂ ਆਲੂ ਬੁਖਾਰੇ ਦਾ। ਵੈਸੇ ਬਹੁਤ ਚੰਗਾ ਖਾਣਾ ਲੀਵਰ ਵਾਸਤੇ। ਤੇ ਲਓ ਜੀ, ਇੱਕ ਮੈਂ ਤੁਹਾਨੂੰ ਭੈਣ ਕਹਿ ਦਿੰਦੇ ਨੇ ਕਿ ਗੁਰਵਿੰਦਰ ਭੈਣ ਨੇ ਮੋਗੇ ਤੋਂ, ਭੈਣੇ ਆਪਦਾ ਸੂਟ ਜ਼ਰੂਰ ਦਿਖਾ ਦਿਆ ਕਰੋ ਇੱਕ ਵਾਰੀ। ਮੇਰੇ ਸੂਟ ਜਮਾਂ ਹੀ ਸਿੰਪਲ ਹੁੰਦੇ ਨੇ ਜੀ, ਤੁਹਾਨੂੰ ਪਤਾ ਹੀ ਹੈ ਨਾ। ਲਓ, ਇਹ ਹੈਗਾ ਆਪਣਾ ਗੋਲ ਘੇਰੇ ਵਾਲਾ ਸੂਟ, ਉੱਪਰ ਪੱਟੀ ਲਾਈ ਹੋਈ ਆ ਆਪਾਂ, ਇਸ ਤਰ੍ਹਾਂ ਕਰਕੇ ਬਟਨ ਵਗੈਰਾ ਦਿੱਤੇ ਹੋਏ ਨੇ ਹਨਾ। ਤੇ ਨਾਲ ਬਣਾਈ ਹੋਈ ਹੈ ਜੀ ਆਪਾਂ ਸਲਵਾਰ ਇਲਾਸਟਿਕ ਵਾਲੀ, ਠੀਕ ਹੈ। ਤੇ ਥੋੜ੍ਹਾ ਜਿਹਾ ਉੱਚਾ ਰੱਖਿਆ ਹੋਇਆ ਸ਼ਰਟ ਮੈਂ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਥੋੜ੍ਹੇ ਉੱਚੇ ਗੋਲ ਘੇਰੇ ਵਾਲੇ ਵੈਸੇ ਵੀ ਨੀਵੇਂ ਸੋਹਣੇ ਨਹੀਂ ਲੱਗਦੇ। ਤੇ ਗੋਲ ਘੇਰਾ ਕਰਕੇ ਮੈਂ ਥੋੜ੍ਹਾ ਜਿਹਾ ਉੱਚਾ ਰਖਾ ਲੈਂਦੀ ਹਾਂ। ਤੇ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਕਿ ਇਸ ਤਰ੍ਹਾਂ ਦੇ ਜਿਹੜੇ ਲੰਡੇ ਜਿਹੇ ਸੂਟ ਹੁੰਦੇ ਨੇ ਉਹ ਗਰਮੀਆਂ 'ਚ ਬਹੁਤ ਵਧੀਆ ਲੱਗਦੇ ਨੇ। ਤੇ ਬਾਂਹ ਮੇਰੀ ਹੁੰਦੀ ਹੈ ਹਮੇਸ਼ਾ ਲੂਜ਼, ਠੀਕ ਹੈ। ਤੇ ਇਹ ਸੂਟ ਨਾ ਜੀ ਜਿਹੜਾ ਰਿਓਨ ਹੈਗਾ, ਵੈਸੇ ਮੈਂ ਦੇਖਿਆ ਕਿ ਭੈਣਾਂ ਰਿਓਨ ਘੱਟ ਲਾਈਕ ਕਰਦੀਆਂ ਨੇ ਕਿ ਵੱਧ ਜੇ ਜਾਂਦਾ ਜੀ, ਐਂ ਹੋ ਜਾਂਦਾ, ਕੁਛ ਨਹੀਂ ਹੁੰਦਾ ਗਾ। ਮੈਂ ਤਾਂ ਮੈਨੂੰ ਲੱਗਦਾ ਤਿੰਨ ਚਾਰ ਸੂਟ ਬਣਾ ਲਏ ਰਿਓਨ ਦੇ। ਸਭ ਤੋਂ ਵੱਧ ਕੰਫਰਟੇਬਲ ਕੱਪੜਾ ਜੇ ਕੋਈ ਹੈਗਾ ਆਹ ਮੌਸਮ 'ਚ ਪਾਉਣ ਲਈ ਤਾਂ ਉਹ ਰਿਓਨ ਹੈ। ਮੈਨੂੰ ਤਾਂ ਚਾਰ ਪੰਜ ਸੂਟ ਹੁਣ ਮੈਂ ਬਣਾ ਰੱਖੇ ਨੇ, ਇੱਕ ਪਾ ਲੈਂਦੀ ਹਾਂ, ਦੂਜਾ ਲਾਹ ਦਿੰਦੀ ਹਾਂ। ਮੈਂ ਪਾ ਕੇ ਇੱਕ ਦਿਨ ਉਹ ਪਾ ਗਈ, ਇੱਕ ਦਿਨ ਉਹ ਪਾ ਗਈ, ਐਂ ਕਰਦੀ ਕਰਾਉਂਦੀ ਮੈਂ ਦੋ ਕੁ ਮਹੀਨੇ ਆਹ ਕੱਢ ਲੂੰਗੀ ਗਰਮੀ ਦੇ, ਹੈ ਨਾ। ਜਿਹੜੀ ਪਿਓਰ ਕਾਟਨ ਕਹਿ ਦਿੰਦੀਆਂ ਨੇ ਭੈਣਾਂ, ਬਿਲਕੁਲ ਪਿਓਰ ਕਾਟਨ ਹੋਵੇ, ਉਹ ਵੀ ਪਿੰਡੇ ਨੂੰ ਖਾਂਦੀ ਹੈ, ਜਿਹੜੀ ਬਿਲਕੁਲ ਪਿਓਰ ਕਾਟਨ ਹੁੰਦੀ ਹੈ। ਮੈਂ ਕਹਿੰਦੀ ਹਾਂ ਮਾੜਾ ਜਿਹਾ ਟੱਚ ਵਿੱਚ ਹੁੰਦਾ ਜਿਹੜਾ, ਜਿਵੇਂ ਆਪਾਂ ਰਾਮਟੈਕਸ ਦਾ ਸੂਟ ਪਾਉਂਦੇ ਹਾਂ ਹਨਾ, ਉਹਦੇ ਵਿੱਚ ਕਦੇ ਵੀ ਬਿਲਕੁਲ ਪਿਓਰ ਕਾਟਨ ਨਹੀਂ ਆਉਂਦੀ। ਰਾਮਟੈਕਸ ਦੇ ਵਿੱਚ ਮਾੜਾ ਜਿਹਾ ਹਲਕਾ ਜਿਹਾ ਤੰਦ ਉਹਦੇ 'ਚ ਜ਼ਰੂਰ ਹੁੰਦਾ। ਜੇ ਤੁਸੀਂ ਉਹ ਸੂਟ ਪਾਉਂਦੇ ਆ, ਉਹ ਥੋੜ੍ਹਾ ਸੌਫਟ ਲੱਗਦੇ ਆ ਸਾਨੂੰ, ਤੇ ਉਹ ਸੂਟ ਪਾ ਕੇ ਵੀ ਤੁਹਾਨੂੰ ਸਹੀ ਲੱਗਦਾ। ਪਰ ਜਿਹੜੀ ਜਮਾਂ ਹੀ ਭੈਣਾਂ ਕਹਿ ਦਿੰਦੀਆਂ ਜੀ ਸਾਨੂੰ ਤਾਂ ਜਮਾਂ ਹੀ ਪਿਓਰ ਕਾਟਨ ਚਾਹੀਦੀ ਹੈ, ਉਹ ਖਾਂਦੀ ਆ ਪਿੰਡੇ ਨੂੰ। ਤੇ ਜਾਂ ਰਿਓਨ ਕਾਟਨ ਤਾਂ ਜਿਹੜੀ ਬੈਸਟ ਹੈਗੀ ਹੈ ਜੀ, ਬਿਲਕੁਲ ਹੀ ਬੈਸਟ ਹੈਗੀ ਹੈ, ਮੈਨੂੰ ਬਹੁਤ ਜ਼ਿਆਦਾ ਪਸੰਦ ਹੈਗੀ ਹੈ, ਸੌਫਟਨੈਸ ਬਹੁਤ ਜ਼ਿਆਦਾ ਹੁੰਦੀ ਹੈ। ਤੇ ਜੇ ਇਹ ਇਹ ਜ਼ਰੂਰ ਹੈਗਾ ਕਿ ਇਹ ਲਟ ਲੱਟ ਕਮੀਜ਼ ਹੁੰਦੀ ਹੈ, ਪਰ ਗਰਮੀ 'ਚ ਸੋਹਣੀ ਲੱਗਦੀ ਹੈ, ਮੈਨੂੰ ਤਾਂ ਇਹ ਵਧੀਆ ਲੱਗਦੀ ਹੁੰਦੀ ਹੈ ਇਸ ਤਰ੍ਹਾਂ। ਬਾਕੀ ਸਭ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ ਜੀ, ਹੈ ਨਾ, ਉਹਦੇ 'ਚ ਆਪਾਂ ਕੁਛ ਕਰ ਨਹੀਂ ਸਕਦੇ ਹੈਗੇ। ਤੇ ਇੱਧਰ ਬਣਿਆ ਪਿਆ ਆਪਣਾ ਇੱਕ ਭੈਣ ਦਾ ਤੇਲ, ਬਣੇ ਨੂੰ ਤਾਂ ਦੋ ਤਿੰਨ ਦਿਨ ਹੋ ਗਏ ਜੀ, ਪਰ ਮੇਰੇ ਤੋਂ ਉਹਨਾਂ ਦਾ ਫੋਨ ਵੀ ਆਈ ਜਾਂਦਾ ਮੈਨੂੰ। ਦੇਖੋ ਇੰਨਾ ਟਾਈਮ ਨਹੀਂ ਨਿਕਲਿਆ ਕਿ ਮੈਂ ਇਹਨੂੰ ਛਾਣ ਕੇ ਇਹਦੇ 'ਚ ਪਾ ਲਾਂ।
ਹੁਣ ਮੈਂ ਕਰਦੀ ਹਾਂ ਥੋੜ੍ਹਾ ਜਿਹਾ ਕੰਮ, ਕਿਉਂਕਿ ਅੱਜ ਮੈਂ ਥੋੜ੍ਹਾ ਜਿਹਾ ਟਾਈਮ ਨਾਲ ਉੱਠ ਗਈ ਤੇ ਟਾਈਮ ਨਾਲ ਤਿਆਰ ਹੋ ਗਈ। ਜੇ ਥੋੜ੍ਹਾ ਜਿਹਾ ਟਾਈਮ ਨਾਲ ਉੱਠ ਜਾਈਏ, ਅਸਲ 'ਚ ਨਾ ਅਸੀਂ ਰਾਤ ਨੂੰ ਹੋ ਜਾਂਦੇ ਹਾਂ ਲੇਟ ਬਹੁਤ ਜ਼ਿਆਦਾ। ਪਹਿਲਾਂ ਤਾਂ ਸ਼ੌਪ ਤੋਂ ਲੇਟ ਆਈਦਾ ਤੇ ਫਿਰ ਆ ਕੇ ਨਾ ਕੰਮ ਵੀ ਹੁੰਦਾ ਹੋਰ। ਲਓ ਜੀ, ਸ਼ੁਕਰ ਹੈ ਅੱਜ ਇਹ ਤੇਲ ਕੜਾਹੀ ਦੇ ਵਿੱਚੋਂ ਨਿਕਲ ਗਿਆ। ਦੋ ਤਿੰਨ ਦਿਨ ਹੋ ਗਏ ਸੀ, ਪਰ ਬਣ ਗਿਆ ਵਧੀਆ। ਪਿਆ ਹੀ ਰਿਹਾ ਇਹਦੇ ਵਿੱਚ, ਪਿਆ ਹੀ ਰਿਹਾ ਵਾਹਵਾ ਦੇਰ। ਤੇ ਸਾਰਾ ਮਟੀਰੀਅਲ ਇਹਦੇ ਵਿੱਚ ਪਾ ਦਿੰਦੇ ਹਾਂ ਆਪਾਂ। ਲਓ ਜੀ, ਇਹ ਹੁਣ ਗਰਮ ਪਾਣੀ ਨਾਲ ਧੋਤੀ ਜਾਊਗੀ ਤਾਂ ਸਾਫ਼ ਹੋਣਾ ਨੇ। ਹੁਣ ਮੈਂ ਇੱਕ ਬੋਟਲ ਦੇ ਵਿੱਚ ਕੱਢ ਲੂੰਗੀ, ਬੋਟਲ ਰੱਖੀ ਹੋਈ ਆ ਆਪਣੀ। ਬਸ ਛਾਣ ਕੇ ਨਾ ਜਿੰਨਾ ਕੁ ਤੁਹਾਡਾ ਇਹਦੇ ਵਿੱਚ ਆ ਜਾਏ ਠੀਕ ਹੈ, ਜਿਹੜਾ ਦਰੜ ਫਰੜ ਜਾਂ ਮੋਟਾ ਜਿਹਾ ਰਹਿ ਗਿਆ ਉਹਨੂੰ ਬਸ ਆਪਾਂ ਸੁੱਟ ਦੇਣਾ। ਜਿੰਨਾ ਕਿ ਇਹਦੇ ਵਿੱਚ ਇਸ ਤਰ੍ਹਾਂ ਕਰੇ ਤੋਂ ਛਾਣਨੀ ਚੋਂ ਨਿਕਲ ਗਿਆ ਠੀਕ ਹੈ। ਛਾਣਨੀ ਉਹ ਹੈਗੀ ਜਿਹਦੇ ਨਾਲ ਆਪਾਂ ਦੁੱਧ ਪਾਉਂਦੇ ਹੁੰਦੇ ਆ, ਲੋਹੇ ਦੀ, ਬਾਹਲੀ ਜ਼ਿਆਦਾ ਵੀ ਉਹ ਨਹੀਂ ਹੈਗੀ ਬਰੀਕ ਜੀ ਇਹ। ਲਓ, ਚੰਗੀ ਤਰ੍ਹਾਂ ਪੂਰਾ ਇਹਨੂੰ ਇਸ ਤਰ੍ਹਾਂ ਕਰਕੇ ਨਿਚੋੜ ਲਿਓ। ਲਓ ਜੀ, ਆਪਾਂ ਸਾਰਾ ਕੱਢਤਾ ਜਿੰਨਾ ਕੱਢ ਸਕਦੇ ਸੀ ਇਹਦੇ ਵਿੱਚ। ਉਹ ਵਿਚਾਰੇ ਕਹਿੰਦੇ ਸੀ ਉਹ ਲੋਕਲ ਨੇ ਫਰੀਦਕੋਟ ਤੋਂ ਵੀ ਸਾਨੂੰ ਫੋਨ ਕਰ ਦਿਓ ਜਦੋਂ ਬਣ ਗਿਆ, ਤੇ ਮੈਂ ਬਸ ਫਿਰ ਕਾਲ ਕਰ ਲੈਂਦੀ ਹਾਂ ਵੀ ਜਦੋਂ ਫੋਨ ਹੀ ਕਰਨਾ ਤੇ ਇੱਕ ਦਿਨ ਹੋਰ ਠਹਿਰ ਕੇ ਸਹੀ। ਵਾਹਿਗੁਰੂ। ਲਓ ਜੀ, ਸ਼ੁਕਰ ਹੋਇਆ ਕਿ ਇਹ ਬੋਟਲ ਦੇ ਵਿੱਚ ਚਲਿਆ ਗਿਆ।
ਲਓ ਜੀ, ਅੱਜ ਮੈਂ ਇਹਨੂੰ ਲੈ ਜੂੰਗੀ ਸ਼ਾਮ ਨੂੰ ਦੁਕਾਨ ਤੇ। ਥੋੜ੍ਹਾ ਜਿਹਾ ਮੈਂ ਵੱਧ ਪਾਇਆ ਸੀ, ਇਸ ਕਰਕੇ ਥੋੜ੍ਹਾ ਜਿਹਾ ਬਚਿਆ। ਮੈਨੂੰ ਐ ਸੀ, ਸਾਡੇ ਇੱਕ ਮੈਡਮ ਕਹਿੰਦੇ ਸੀ ਮੈਨੂੰ ਮਾੜਾ ਜਿਹਾ ਦਿਖਾ ਦਿਓ ਬਸ, ਮੈਂ ਬਣਾ ਲੂੰਗੀ, ਕਹਿੰਦੇ ਆਪੇ, ਬਸ ਇੱਕ ਵਾਰੀ ਮੈਨੂੰ ਸ਼ਕਲ ਜਿਹੀ ਦਿਖਾ ਦਿਓ ਉਹਦੀ। ਅਸਲ 'ਚ ਨਾ ਜੀ ਇਹ ਸੋਖ ਲੈਂਦਾ ਸਾਰਾ ਸਮਾਨ ਜਿਹੜਾ ਵਿੱਚ ਪਾਉਣੇ ਆ ਨਾ, ਉਹ ਇਹਨੂੰ ਤੇਲ ਨੂੰ ਸਾਰੇ ਨੂੰ ਸੋਖ ਲੈਂਦਾ। ਲਓ ਜੀ, ਇਹ ਤਾਂ ਮੈਂ ਢੱਕਣ ਲਾ ਕੇ ਰੱਖ ਦੂੰਗੀ ਫਰਿੱਜ 'ਚ। ਢੱਕਣ ਦਾ ਵੀ ਨਹੀਂ ਪਤਾ, ਸੰਦੀਪ ਇਹੋ ਜਿਹਾ ਕੰਮ ਕਰ ਜਾਂਦੀ ਹੈ ਵਿੱਚ ਕਿ ਢੱਕਣ ਕਿੱਥੇ ਰੱਖ ਕੇ ਗਈ ਹੋਊਗੀ ਇਹਦਾ। ਨਜ਼ਰ ਨਹੀਂ ਆ ਰਿਹਾ ਮੈਨੂੰ, ਇੱਥੇ ਕਿਤੇ ਲੱਭਣਾ ਪਊਗਾ ਹੁਣ। ਤੇ ਅਗਲਾ ਕੰਮ ਹੈਗਾ ਕਿ ਵੀ ਮੈਂ ਆਪਣੀ ਡਾਈਟ ਬਣਾਉਣੀ ਹੈ, ਬੀਬੀ ਦੀ ਵੀ ਬਣਾਉਣੀ ਹੈ, ਆਪਦੀ ਵੀ ਬਣਾਉਣੀ ਹੈ। ਇਹ ਵਾਲਾ ਇੰਸਟਰੂਮੈਂਟ ਸਭ ਤੋਂ ਬੈਸਟ ਹਰ ਘਰ ਦੇ ਵਿੱਚ ਮੈਂ ਕਹਿੰਦੀ ਹੋਣਾ ਚਾਹੀਦਾ, ਇਹ ਜ਼ਰੂਰੀ ਹੈ। ਅਜੇ ਮੈਂ ਕਹਿੰਦੀ ਹਾਂ ਜੂਸਰ ਬੇਸ਼ੱਕ ਮਿਕਸੀ ਜੂਸਰ ਨਾ ਹੋਵੇ, ਆਹ ਜ਼ਰੂਰ ਹੋਵੇ। ਇਹਦੇ 'ਚ ਨਾ ਤੁਹਾਨੂੰ ਜਮੀ ਘੋਲ ਨਹੀਂ ਆਉਂਦੀ ਹੈਗੀ ਕੰਮ ਕਰਨ ਦੀ। ਇੱਧਰ ਆਪਣੇ ਬਦਾਮ ਛਿੱਲ ਕੇ ਰੱਖੇ ਪਏ ਨੇ, ਆਪਾਂ ਰਾਤ ਨੂੰ ਭਿਉਂਤੇ ਸੀ, ਦਾਖਾਂ ਤੇ ਬਦਾਮ ਭਿਉਣੇ ਹੁੰਦੀ ਆ, ਉਹ ਛਿੱਲ ਕੇ ਬੀਬੀ ਨੇ ਸਵੇਰੇ ਰੱਖਤੇ, ਚਾਹ ਬਣਾਉਂਦੀ ਬਣਾਉਂਦੀ ਨੇ। ਹੁਣ ਮੈਂ ਦੁਬਾਰਾ ਪਾਣੀ ਬਦਲ ਲਿਆ। ਵਾਹਵਾ ਹੀ ਖੁੱਲ੍ਹੇ ਦਿਲ ਨਾਲ ਅਸੀਂ ਦਾਖਾਂ ਤੇ ਬਦਾਮ ਭਿਉਂ ਦਿੰਦੇ ਹਾਂ, ਪੰਜ ਸੱਤ ਨਹੀਂ, ਅਸੀਂ ਤਾਂ ਅੱਠ ਅੱਠ ਦਸ ਦਸ ਖਾ ਲੈਂਦੇ ਹਾਂ। ਇੱਕ ਜਾਣੀ ਤੇ ਇੱਦਾਂ ਹੀ ਸੌ ਗਈ ਆ ਜਿਹੜੀ, ਉਹ ਇਸ ਤਰ੍ਹਾਂ ਹੀ ਖਾ ਲਈਦੀ ਆ। ਤੇ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਦੁੱਧ, ਥੋੜ੍ਹੇ ਜਿਹੇ ਛੋਲਿਆਂ ਦੇ ਦਾਣੇ। ਬਸ ਜਿੰਨੇ ਕੁ ਮੋਟੇ ਮੋਟੇ ਜਿਹੇ ਨਿਕਲਦੇ ਆ ਕੱਢ ਲਓ, ਬਾਕੀ ਜ਼ਰੂਰੀ ਨਹੀਂ ਹੈ ਕਿ ਸਾਰੇ ਲਾਹੁਣੇ ਹੀ ਆਪਾਂ ਇਹਦੇ ਨਾਲ। ਤੁਸੀਂ ਪਤਾ ਕੀ ਕਰੋ ਜੀ, ਜਿਹੜਾ ਫੁੱਲ ਮਖਾਣੇ ਹੁੰਦੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਡਰਾਈ ਰੋਸਟ ਕਰ ਲਓ ਤੇ ਉਹ ਇੱਕ ਛੋਲੇ ਆ ਜਿਹੜੇ ਇਹਨਾਂ ਨੂੰ ਉਹਦੇ ਨਾਲ ਮਿਕਸ ਕਰ ਲਓ। ਇਹਨਾਂ ਨੂੰ ਰੋਸਟ ਕਰਨ ਦੀ ਨਹੀਂ ਲੋੜ ਹੈਗੀ, ਇਹ ਤਾਂ ਪਹਿਲਾਂ ਹੀ ਪੱਕੇ ਭੁੰਨੇ ਹੋਏ ਨੇ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਰੱਖ ਲਓ ਤੁਸੀਂ। ਫੁੱਲ ਮਖਾਣੇ ਪਹਿਲਾਂ ਰੋਸਟ ਕਰ ਲਿਓ ਤੇ ਉਹਨਾਂ ਨੂੰ ਗ੍ਰਾਈਂਡ ਕਰ ਲਓ ਤੇ ਕਾਲੇ ਛੋਲਿਆਂ ਨੂੰ, ਆ ਜਿਹੜੇ ਭੁੰਨੇ ਹੋਏ ਆ, ਇਹਨਾਂ ਨੂੰ ਗ੍ਰਾਈਂਡ ਕਰ ਲਓ। ਤੇ ਉਸ ਤੋਂ ਬਾਅਦ ਤੁਸੀਂ ਆਰਾਮ ਨਾਲ ਚੱਕੋ, ਪਾਊਡਰ ਪਾਓ ਇਹਦੇ 'ਚ। ਮੈਂ ਵੀ ਇਹ ਕੰਮ ਕਰਨ ਵਾਲੀ ਆ ਮੇਰੇ ਵੀ ਹਜੇ।
ਇੱਕ ਭੈਣ ਨੇ ਨਾ ਸਾਰਾ ਕੁਝ ਇਕੱਠਾ ਹੀ, ਜਿਵੇਂ ਬਦਾਮ, ਕਾਜੂ, ਛੋਲਿਆਂ ਦੇ ਦਾਣੇ, ਫੁੱਲ ਮਖਾਣੇ, ਇਹ ਸਾਰਾ ਕੁਝ ਇਕੱਠੇ ਗ੍ਰਾਈਂਡ ਕਰ ਲਿਆ। ਤੇ ਬਸ ਉਹਨਾਂ ਤੋਂ ਇੱਕ ਗਲਤੀ ਰਹਿ ਗਈ ਕਿ ਬਦਾਮ ਵਿੱਚ ਗ੍ਰਾਈਂਡ ਨਹੀਂ ਕਰਦੇ ਕਰਨੇ ਸੀਗੇ, ਉਹ ਰਾਤ ਨੂੰ ਭਿਉਂ ਕੇ ਹੀ ਰੱਖੇ ਜਾਣ ਤਾਂ ਜ਼ਿਆਦਾ ਵਧੀਆ ਹੁੰਦੇ ਆ, ਫਿਰ ਜ਼ਿਆਦਾ ਚੰਗੇ ਆ ਭਿਉਂ ਕੇ ਖਾਧੇ ਜਾਣ। ਇਸ ਕਰਕੇ ਬਸ ਦੋ ਚੀਜ਼ਾਂ ਗ੍ਰਾਈਂਡ ਕਰਕੇ ਰੱਖ ਲਓ। ਇੱਕ ਤਾਂ ਮੈਨੂੰ ਇਹਦਾ ਆਹ ਸੁੱਖ ਹੈ ਵੀ ਇੱਕ ਗਲਾਸ ਜਿਹਾ ਹੀ ਹੁੰਦਾ ਬਸ ਸਾਫ਼ ਕਰਨ ਵਾਲਾ, ਬੜਾ ਖਲਾਰਾ ਨਹੀਂ ਹੁੰਦਾ। ਲਓ ਜੀ, ਮੈਂ ਤੇ ਬੀਬੀ ਫਿਰ ਅੱਧਾ ਅੱਧਾ ਕਰ ਲੈਂਦੇ ਆ। ਉਹਦੇ 'ਚ ਫਿਰ ਮੈਂ ਦੁੱਧ ਪਾ ਦੂੰਗੀ। ਬੀਬੀ ਦਾ ਕੱਪ ਫੁੱਲ ਕਰਤਾ ਆਪਾਂ। ਤੇ ਮੈਂ ਨਾ ਇੱਕ ਬਨਾਨਾ ਪਾਉਣੀ ਹੁੰਦੀ ਆ ਵਿੱਚ, ਬੀਬੀ ਆਖ ਦਿੰਦੀ ਆ ਮੈਨੂੰ ਨਾ ਪਾਈ, ਵੀ ਕਾਲਾ ਜਿਹਾ ਹੋ ਜਾਂਦਾ ਪਿਆ ਪਿਆ, ਬੀਬੀ ਲੇਟ ਪੀਂਦੀ ਆ, ਤੇ ਮੈਂ ਤਾਂ ਹੁਣੇ ਪੀ ਜਾਣਾ ਜਲਦੀ ਜਲਦੀ ਸਕੂਲ। ਫਿਰ ਮੈਂ ਇੱਕ ਬਨਾਨਾ ਪਾ ਲੈਂਦੀ ਹੁੰਦੀ ਹਾਂ, ਫਿਰ ਭੁੱਖ ਜਿਹੀ ਨਹੀਂ ਲੱਗਦੀ ਵਾਹਵਾ ਦੇਰ ਗਿਆਰਾਂ ਬਾਰਾਂ ਵਜੇ ਤੱਕ। ਫਿਰ ਆਪਣੇ ਕੋਲੇ ਓਟਸ ਹੁੰਦੇ ਆ, ਉਦੋਂ ਬਾਅਦ ਆਪਾਂ ਓਟਸ ਖਾ ਲੈਂਦੇ ਆ। ਬਸ ਐਂ ਕਰਦੇ ਕਰਾਉਂਦੇ ਦਿਨ ਕੱਢ ਲੈਂਦੇ ਆ। ਫਿਰ ਦਹੀਂ ਲੈ ਜਾਂਦੀ ਆ, ਦਹੀਂ ਖਾ ਲੈਂਦੀ ਆ, ਤੇ ਦੁਪਹਿਰ ਨੂੰ ਆ ਕੇ ਫਿਰ ਮੈਂ ਰੋਟੀ ਖਾਂਦੀ ਆ। ਇੱਕ ਅੱਧਾ ਨਾਲ ਫਰੂਟ ਰੱਖ ਲਈਦਾ। ਹੁਣ ਭੈਣਾਂ ਕਹਿਣਗੀਆਂ ਇੰਨਾ ਕੁਛ ਖਾ ਕੇ ਜਾ ਰੋਟੀ ਕਾਹਦੀ ਖਾਣੀ ਸੀ, ਭੁੱਖ ਕਾਹਦੀ ਲੱਗਣੀ ਸੀ। ਸਹੀ ਗੱਲ ਹੈ, ਇੰਨਾ ਕੁਛ ਖਾ ਕੇ ਭੁੱਖ ਨਹੀਂ ਲੱਗਦੀ। ਗਰਮੀ ਬਹੁਤ ਆਈ, ਮੈਨੂੰ ਤਾਂ ਇੱਥੇ ਖੜੀ ਨੂੰ ਪਸੀਨਾ ਆਈ ਜਾਂਦਾ। ਬੱਦਲ ਨਾ ਊਂ ਹੋਏ ਪਏ ਨੇ, ਨਾ ਤਾਂ ਮੀਂਹ ਪੈਂਦਾ। ਸਾਡੇ ਤਾਂ ਜਮਾਂ ਹੀ ਮੀਂਹ ਨਹੀਂ ਪਿਆ। ਲਓ ਜੀ, ਆਪਣੀ ਡਾਈਟ ਰੈਡੀ ਹੈ। ਇਹੋ ਜਿਹੀਆਂ ਚੀਜ਼ਾਂ ਨਾ ਜੀ ਇੱਕ ਹੱਥ ਯੂਜ਼ ਹੁੰਦੀਆਂ ਰਹਿਣ, ਫਿਰ ਇਹਨਾਂ ਨੂੰ ਕੁਝ ਨਹੀਂ ਹੁੰਦਾ ਸਾਲੋਂ ਸਾਲ। ਨਾਲ ਦੀ ਨਾਲ ਜੇ ਸਾਂਭੀਆਂ ਜਾਣ, ਜੇ ਇਹਨਾਂ ਨੂੰ ਰਫ ਐਂਡ ਟਫ ਵੀ ਬਣਾਇਆ ਤੇ ਉੱਥੇ ਹੀ ਛੱਡਤਾ, ਫੇਰ ਨਹੀਂ ਇਹ ਬਚਦੀਆਂ। ਲਓ ਜੀ, ਹੁਣ ਮੈਂ ਕਰਦਾ ਇਹਨਾਂ ਨੂੰ ਵਾਸ਼, ਫਰੂਟ ਵਗੈਰਾ ਕੱਟ ਲਾਂ ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਸ਼ਾਮ ਨੂੰ।
ਲਓ ਜੀ, ਸ਼ਾਮ ਹੋ ਗਈ। ਮੈਂ ਤੁਹਾਨੂੰ ਸਵੇਰੇ ਕਿਹਾ ਸੀਗਾ ਕਿ ਆਪਾਂ ਸ਼ਾਮ ਨੂੰ ਮਿਲਦੇ ਹਾਂ, ਸੋ ਸ਼ਾਮ ਨੂੰ ਮਿਲ ਰਹੇ ਹਾਂ ਆਪਾਂ। ਸ਼ਾਮ ਦੇ ਸਾਢੇ ਸੱਤ ਹੋ ਗਿਆ। ਅੱਜ ਥੋੜ੍ਹਾ ਜਿਹਾ ਟਾਈਮ ਨਾਲ ਆ ਗਈਆਂ ਸੀਗੀਆਂ ਸ਼ਾਪ ਤੋਂ। ਕਈ ਵਾਰੀ ਬਾਹਲੀ ਜ਼ਿਆਦਾ ਥਕਾਵਟ ਹੋ ਜਾਂਦੀ ਹੈ। ਅੱਜ ਥੋੜ੍ਹਾ ਜਿਹਾ ਟਾਈਮ ਨਾਲ ਆ ਗਏ ਸੀ ਆਪਾਂ, ਕਿਉਂਕਿ ਮੈਂ ਸੂਟ ਸਾਟ ਵੀ ਟੇਲਰ ਤੋਂ ਕੱਢਣੇ ਸੀਗੇ। ਤੇ ਜਦੋਂ ਨਾ ਹੁਣ ਤੁਸੀਂ ਇੰਨੇ ਜ਼ਿਆਦਾ ਸੌਫਟਨੈਸ ਜਿਹੇ ਕੱਪੜੇ ਪਾਉਣ ਲੱਗ ਜਾਓ, ਬਹੁਤ ਜ਼ਿਆਦਾ ਸੌਫਟਨੈਸ ਹੈ ਜੀ, ਇੰਨੇ ਸੌਫਟ ਕੱਪੜੇ ਜਦੋਂ ਅਸੀਂ ਪਾਉਣ ਲੱਗ ਜਾਂਦੇ ਹਾਂ ਖੁੱਲ੍ਹੇ ਡੁੱਲੇ, ਫਿਰ ਹੋਰ ਕੱਪੜੇ ਪਾਉਣੇ ਬਹੁਤ ਔਖੇ ਲੱਗਦੇ ਆ। ਮੈਂ ਤੁਹਾਨੂੰ ਆਪਦਾ ਸੂਟ ਦਿਖਾਉਣੀ ਆ ਕਿ ਮੈਂ ਸੂਟ ਲੈ ਕੇ ਆਈ ਹਾਂ। ਸੂਟ ਦੀ ਫਿਟਿੰਗ ਵੀ ਬਹੁਤ ਅੱਛੀ ਹੈ, ਪਰ ਜਦੋਂ ਇੰਨੇ ਖੁੱਲ੍ਹੇ ਪਾਉਣ ਲੱਗ ਜਾਂਦੇ ਆ ਹਨਾ, ਤੇ ਉਦੋਂ ਫਿਰ ਥੋੜ੍ਹੇ ਜਿਹੇ ਐਂ ਲੱਗਦੇ ਆ ਵੀ ਪਾਉਣੇ ਔਖੇ ਲੱਗਦੇ ਆ, ਗਰਮੀ ਇੰਨੀ ਜ਼ਿਆਦਾ। ਮੈਂ ਬੈਠ ਕੇ ਤੁਹਾਨੂੰ ਸੂਟ ਦਿਖਾਉਣੀ ਆ ਆਪਦਾ, ਬੈਠਣ ਲਈ ਜਗ੍ਹਾ ਲੱਭਦੀ ਹਾਂ, ਪ੍ਰੋਪਰ ਜਗ੍ਹਾ ਚਾਹੀਦੀ ਹੈ ਬੈਠਣ ਵਾਸਤੇ। ਗਰਮੀ 'ਚ ਨਾ ਜੀ ਬਸ ਮੈਂ ਤਾਂ ਦੇਖ ਲਿਆ ਵੀ ਰਿਓਨ ਜਿਹੜਾ ਕੱਪੜਾ ਹੈਗਾ ਨਾ, ਇਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ। ਬੜਾ ਵਧੀਆ ਕੱਪੜਾ ਹੈ, ਮਜ਼ਾ ਹੀ ਆ ਜਾਂਦਾ ਪਾ ਕੇ। ਤੇ ਸੂਟ ਮੈਂ ਲੈ ਆਈ, ਸੂਟ ਵਧੀਆ ਸਟਿਚ ਹੋਇਆ, ਬਹੁਤ ਸੋਹਣਾ ਲੱਗਦਾ ਹੈ, ਪਰ ਪਾਉਣਾ ਔਖਾ ਲੱਗਦਾ ਹੈ ਕਿਉਂਕਿ ਆਦਤ ਪੈ ਗਈ ਜ਼ਿਆਦਾ ਸੌਫਟ ਦੇ ਸੂਟ ਪਾਉਣ ਦੀ। ਸੂਟ ਤਾਂ ਬਹੁਤ ਘੈਂਟ ਹੈ, ਪੂਰਾ ਖੁੱਲ੍ਹਾ ਹੈ ਸੂਟ ਤਾਂ। ਆ ਲਓ ਲਓ ਜੀ, ਇਹ ਵਾਲਾ ਹੈਗਾ ਆਪਣਾ ਸੂਟ, ਇਹ ਵਾਲਾ ਇਹਦਾ ਨੈਕ ਹੈ ਇੱਦਾਂ, ਠੀਕ ਹੈ। ਤੇ ਬੈਕ ਦਿਖਾ ਦਿੰਨੀ ਆ, ਇਹ ਹੈਗੀ ਹੈ ਇਹਦੀ ਬੈਕ
ਨਹੀਂ ਸੀ
ਹੈ।
ਹਾਂ ਇਹਦੇ ਵਿੱਚ ਉਹਨਾਂ ਤੇਰੇ ਵੱਲ ਨਹੀਂ ਕੈਮਰਾ ਘੱਟ ਹੈ।
ਆ ਲਓ, ਮੇਰੇ ਵੱਲ ਹੀ ਹੈ ਕੈਮਰਾ, ਸਹੀ ਹੈ, ਸਹੀ ਦਿਖ ਰਿਹਾ।
ਅੱਛਾ।
ਆ ਲਓ ਜੀ, ਇਹ ਹੈਗਾ ਵਰਕ ਹੋਇਆ ਹੋਇਆ ਬੈਕ ਸਾਈਡ ਤੇ ਵੀ, ਇਹਦੇ ਇੱਥੇ ਤੱਕ ਵਰਕ ਹੋਇਆ, ਕਮਰ ਨੀਚੇ ਤੱਕ, ਲੱਕ ਤੱਕ ਵਰਕ ਹੋਇਆ ਹੋਇਆ ਇਹਦਾ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਡਿਜ਼ਾਈਨ, ਬਾਜੂ ਤੇ ਵਰਕ ਹੋਇਆ ਸੀ, ਅੱਗੇ ਡਿਜ਼ਾਈਨਿੰਗ ਕਰੀ ਹੈ, ਐਂਕਰਿੰਗ ਕਰੀ ਹੋਈ ਹੈ। ਐਂਕਰਿੰਗ ਮੈਂ ਕਰਵਾਈ ਲੈਣੀ ਹੈ। ਤੇ ਆਹ ਲੇਸ ਲੱਗੀ ਹੋਈ ਹੈ ਬਲੈਕ ਬਲੈਕ ਕਲਰ ਦੀ ਔਰਗੈਂਜ਼ਾ ਦੀ ਲੇਸ ਲੱਗੀ ਹੋਈ ਹੈ। ਤੇ ਬਾਕੀ ਸਾਰੀ ਬਾਜੂ ਦੇ ਉੱਪਰ ਵਰਕ ਹੋਇਆ ਸੀ, ਕਾਫੀ ਵਰਕ ਸੀਗਾ ਜੀ ਇਹਦੇ ਤੇ। ਤੇ ਘੇਰਾ ਵੀ ਦਿਖਾ ਦਿੰਨੀ ਆ ਮੈਂ ਤੁਹਾਨੂੰ। ਆਹ ਲਓ, ਘੇਰਾ ਨਾ ਆਪਣਾ ਮਤਲਬ ਕਿ ਪਲੇਨ ਸੀਗਾ, ਕਿਉਂਕਿ ਨੈਕ ਤੇ ਵਰਕ ਸੀ, ਬੈਕ ਤੇ ਔਰ ਬਾਜੂ ਤੇ। ਘੇਰੇ ਤੇ ਫੇਰ ਮੈਂ ਐਂਕਰਿੰਗ ਕਰਵਾ ਲਈ ਤੇ ਲੇਸ ਲਵਾ ਲਈ, ਠੀਕ ਹੈ। ਐਂਕਰਿੰਗ ਨਾਲ ਨਾ ਸੋਹਣਾ ਜਿਹਾ ਲੱਗਣ ਆ ਜਾਂਦਾ ਸੂਟ। ਤੇ ਸਲਵਾਰ ਦਿਖਾਉਣੀ ਹੈ ਤੁਹਾਨੂੰ। ਆਹ ਹੈਗੀ ਹੈ ਸਲਵਾਰ, ਜਿੱਦਾਂ ਘੇਰਾ ਬਣਾਇਆ ਸੀ ਉਦਾਂ ਹੀ ਆਪਾਂ ਸਲਵਾਰ ਬਣਾਈ ਆ। ਆਹ ਵਾਲੀ ਐਂਕਰਿੰਗ ਕੀਤੀ ਹੋਈ ਹੈ, ਪਿੰਟੈਕਸ ਪਾ ਕੇ ਉਹਦੇ ਉੱਪਰ ਐਂਕਰਿੰਗ ਕੀਤੀ ਹੈ। ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਮਲ ਕਾਟਨ ਦਾ ਦੁਪੱਟਾ। ਲਓ, ਸੌਫਟ ਜਿਹਾ ਦੁਪੱਟਾ, ਟਾਈ ਐਂਡ ਡਾਈ ਵਾਲਾ। ਤੇ ਇਹ ਹੈਗਾ ਇਹਦੇ ਫੋਰ ਸਾਈਡ ਲੇਸ। ਪਾਵਾਂਗੇ ਆਪਾਂ ਇੱਕ ਦੋ ਪਰਸੋਂ ਨੂੰ ਪਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਸਾਡੇ ਸਕੂਲ ਦੇ ਵਿੱਚ ਇੱਕ ਪਾਰਟੀ ਹੈ, ਉਹਦੇ ਲਈ ਆਪਾਂ ਇਹ ਸੂਟ ਬਣਾਇਆ।
ਕੱਲ ਨੂੰ ਵੀ ਪਾਰਟੀ, ਕੱਲ ਨੂੰ ਵੀ ਹੈ।
ਕੱਲ੍ਹ ਨੂੰ ਵੀ ਹੈ ਇੱਕ ਪਾਰਟੀ, ਇੱਕ ਹੈਗੀ ਹੈ ਮੰਡੇ ਨੂੰ।
ਕੱਲ ਨੂੰ ਪਾਉਣਾ।
ਨਹੀਂ, ਕੱਲ੍ਹ ਨੂੰ ਨਹੀਂ ਪਾਉਣਾ ਇਹ, ਇਹ ਮੈਂ ਪਾਉਣਾ ਹੈਗਾ ਸੈਟਰਡੇ, ਸੈਟਰਡੇ ਵਾਲੀ ਪਾਰਟੀ ਤੇ। ਦੱਸਿਓ ਤੁਸੀਂ ਤੁਹਾਨੂੰ ਮੇਰਾ ਸੂਟ ਕਿਹੋ ਜਿਹਾ ਲੱਗਿਆ। ਕਾਫੀ ਅੱਛਾ ਲੱਗਦਾ ਜੀ ਮੈਨੂੰ, ਵਧੀਆ ਲੱਗਿਆ ਇਹ ਸੂਟ।
ਅੱਛਾ ਚੱਲ ਗਿਆ। ਹਾਂ, ਨੈਕ ਬੜਾ ਵਧੀਆ ਜਿਹਾ ਲੱਗਦਾ ਹੈਗਾ ਇਹਦਾ, ਸੋਬਰ ਜਿਹਾ ਸੂਟ ਹੈ, ਸੋਬਰ ਜਿਹਾ, ਛੋਟਾ ਛੋਟਾ ਵਰਕ ਜਿਹਾ ਬਰੀਕ ਜਿਹਾ ਇਹਦੇ ਤੇ। ਤੇ ਆਹ ਨਾ ਬੇਲ ਪਈ ਹੋਈ ਆ ਅੱਗੇ, ਆ ਦੇਖੋ ਤੁਸੀਂ ਇਹਦੇ ਤੇ ਇਦਾਂ, ਤੇ ਫਿਰ ਇਹਦੇ ਸਾਰੀ ਬਾਜੂ ਦੇ ਉੱਪਰ ਬੂਟੀ ਹੈ। ਔਰ ਮੈਂ ਫਰੰਟ ਬੈਕ ਤੇ ਲਾਈਨਿੰਗ ਲਵਾਈ ਹੋਈ ਆ, ਵੈਸੇ ਲੋੜ ਵੀ ਨਹੀਂ ਸੀਗੀ, ਨਾ ਲਵਾਉਂਦੀ ਬੇਸ਼ੱਕ ਦੀ,
ਸਰਦਾ ਸੀ।
ਸਰਦਾ ਸੀਗਾ। ਦੇਖੋ ਬਿਲਕੁਲ ਵੀ ਸੀ ਥਰੂ ਨਹੀਂ ਹੈਗਾ।
ਤੇ ਬਾਂਹ ਤੇ ਨਹੀਂ ਲਾਤੀ?
ਨਹੀਂ ਨਹੀਂ, ਬਾਂਹ ਤੇ ਨਹੀਂ, ਤੇ ਬਸ ਫਰੰਟ ਬੈਕ ਤੇ ਮੈਂ ਲਵਾਈ ਹੋਈ ਹੈ। ਕਿਉਂਕਿ ਪਤਾ ਕੀ ਹੈ ਜੀ, ਮੈਂ ਤੁਹਾਨੂੰ ਦੱਸਦੀ ਹਾਂ, ਇਹਦਾ ਇੱਕ ਕਾਰਨ ਹੈ ਲਵਾਉਣ ਦਾ, ਮੈਂ ਕਿਉਂ ਲਵਾਉਣੀ ਆ। ਗੱਲ ਇਹ ਨਹੀਂ ਹੈ ਕਿ ਇਹ ਸੀ ਥਰੂ ਨਹੀਂ ਹੈਗਾ ਤੇ ਨਾ ਲਵਾਓ, ਇਹ ਨਹੀਂ ਹੈ ਗੱਲ। ਗੱਲ ਪਤਾ ਕੀ ਹੈ, ਜਦੋਂ ਪਸੀਨਾ ਆਉਂਦਾ ਸ਼ਰਟ ਹੈ ਜਿਹੜੀ ਨਾਲ ਚਿਪਕ ਜਾਂਦੀ ਹੈ ਤੇ ਗਿੱਲੀ ਹੋ ਜਾਂਦੀ ਹੈ, ਉਹ ਬਹੁਤ ਬੁਰੀ ਲੱਗਦੀ ਹੈ ਫਿਰ। ਤੇ ਪਰ ਜੇ ਲਾਈਨਿੰਗ ਲੱਗੀ ਹੋਵੇ ਤੇ ਲਾਈਨਿੰਗ ਅੰਦਰੋਂ ਗਿੱਲੀ ਹੁੰਦੀ ਹੈ, ਸ਼ਰਟ ਬਿਲਕੁਲ ਗਿੱਲੀ ਨਹੀਂ ਹੁੰਦੀ। ਬਸ ਇਹੀ ਕਾਰਨ ਹੈ ਮੈਂ ਲਾਈਨਿੰਗ ਤਾਂ ਲਵਾਉਣੀ ਹੈ, ਮੈਨੂੰ ਤਾਂ ਚੰਗੇ ਨਹੀਂ ਲੱਗਦੇ ਹੈਗੇ ਸੂਟ। ਤੇ ਫਿਰ ਉਹ ਬਿਲਕੁਲ ਹੀ ਨਾਲ ਐ ਚਿਪ ਜਾਂਦੀ ਹੈ। ਜਿਵੇਂ ਹੁਣ ਆਹ ਹੈ, ਇਹ ਤਾਂ ਚਲੋ ਲੂਜ਼ ਨੇ, ਜੇ ਇਹ ਫਿਟਿੰਗ ਵਾਲੇ ਹੋਣ ਫਿਰ ਇਹ ਵੀ ਐ ਚਿਪਕਣ ਨਾਲ, ਤਾਂ ਕਰਕੇ ਮੈਂ ਫਰੰਟ ਬੈਕ ਤੇ ਲਾਈਨਿੰਗ ਜ਼ਰੂਰ ਲਵਾਉਣੀ ਹੁੰਦੀ ਹਾਂ। ਸਲਵਾਰ ਤੇ ਕੋਈ ਲਾਈਨਿੰਗ ਨਹੀਂ ਹੈ, ਬਾਜੂ ਤੇ ਕੋਈ ਲਾਈਨਿੰਗ ਨਹੀਂ ਹੈ, ਬਾਜੂ ਅੱਗੋਂ ਖੁੱਲੀਆਂ ਨੇ, ਉਹ ਆਪਣੀਆਂ ਸਦਾ ਬਹਾਰ ਖੁੱਲੀਆਂ ਹੀ ਹੁੰਦੀਆਂ ਨੇ। ਸੋ ਇਹ ਹੈਗਾ ਆਪਣਾ ਸੂਟ। ਦੱਸਿਓ ਸਾਰੀਆਂ ਭੈਣਾਂ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਮੇਰਾ ਸੂਟ, ਮੇਰੇ ਸੂਟ ਦੀ ਸਟਿਚਿੰਗ ਕੈਸੀ ਲੱਗੀ ਤੁਹਾਨੂੰ? ਬਹੁਤ ਅੱਛੀ ਲੱਗੀ ਹੈ ਮੈਨੂੰ ਤਾਂ। ਵੈਸੇ ਇੱਕ ਅੱਧਾ ਬਟਨ ਦਿੱਤਾ, ਲੋੜ ਵੀ ਨਹੀਂ ਹੈ, ਲੋੜ ਵੀ ਨਹੀਂ ਹੈ, ਇਹ ਕਿਹੜਾ ਜ਼ਿਆਦਾ ਬਟਨ ਦੀ ਤਾਂ ਨਹੀਂ ਲੋੜ, ਨਹੀਂ ਲੋੜ ਬਟਨ ਦੀ, ਸਹੀ ਸੀਗਾ ਬਸ।
ਕਢਾਈ ਬਹੁਤ ਹੈ।
ਗੁੱਡ ਹੈ, ਕਢਾਈ ਬਹੁਤ ਹੈ। ਹਾਂ, ਜਿਹੜੀ ਇਹਦੀ ਨਾ ਆਹ ਵਾਲੀ ਸਟਾਈਲ ਹੈਗਾ ਜਿਹੜਾ ਬੈਕ ਸਾਈਡ ਤੇ ਵੀ ਇਦਾਂ ਵਰਕ, ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ ਮੈਨੂੰ। ਨਵਾਂ ਸਟਾਈਲ ਸੀਗਾ, ਬਿਲਕੁਲ ਸਟਾਈਲਿਸ਼ ਜਿਹਾ ਸੂਟ ਸੀਗਾ ਇਹ, ਕਾਮਨ ਜਿਹਾ ਸੂਟ ਨਹੀਂ ਸੀਗਾ, ਇਸ ਕਰਕੇ ਆਪਾਂ ਸਟਿਚ ਕਰਾ ਲਿਆ। ਇਹਦੇ ਨਾਲ ਦਾ ਆਪਾਂ ਭੈਣ ਜੀ ਨੂੰ ਦਿੱਤਾ ਰੱਖੜੀਆਂ ਦਾ, ਇਹਦੇ ਨਾਲ ਦਾ ਹੀ ਆਪਾਂ ਗੁਰਪ੍ਰੀਤ ਨੂੰ ਦਿੱਤਾ, ਦੂਜੇ ਨਾਲ ਦੀ ਬੇਟੀ ਆਈ ਸੀ ਛੁੱਟੀਆਂ 'ਚ, ਤੁਸੀਂ ਦੇਖੇ ਨੇ। ਰੱਖੜੀ ਦਾ ਨਹੀਂ ਦਿੱਤਾ ਸੀਗਾ, ਵੈਸੇ ਉਹ ਛੁੱਟੀਆਂ 'ਚ ਜਦੋਂ ਆਈਆਂ ਸੀਗੀਆਂ ਉਦੋਂ ਉਹਨਾਂ ਨੂੰ ਮੈਂ ਇਹ ਵਾਲੇ ਸੂਟ ਦਿੱਤੇ ਸੀਗੇ। ਅਸੀਂ ਤਿੰਨਾਂ ਦੇ ਇੱਕੋ ਜਿਹੇ ਬਣਾ ਲਏ ਸੀ ਤੇ ਸੇਮ ਹੀ ਸੀਗੇ, ਤੇ ਬਸ ਮੈਂ ਵੀ ਉਦੋਂ ਹੀ ਸਟਿਚਿੰਗ ਕਰਨਾ ਦੇਤਾ ਸੀ ਤੇ ਮੇਰਾ ਮਸਾਂ ਬਣਿਆ, ਉਹ ਵੀ ਕਹਿ ਕਹਿ ਕੇ, ਕਿਉਂਕਿ ਹੋਰ ਭੈਣਾਂ ਦੇ ਵਿੱਚ ਸੂਟ ਆ ਜਾਂਦੇ ਨੇ ਹਨਾ ਕਾਹਲੀ ਕਾਹਲੀ ਕਾਹਲੀ, ਤੇ ਫਿਰ ਮੈਂ ਕਿਹਾ ਵੀ ਜੇ ਨਹੀਂ ਬਣਦਾ ਤਾਂ ਮੈਨੂੰ ਮੇਰਾ ਤਾਂ ਫੜਾ ਦਿਓ, ਤੇ ਫਿਰ ਕਹਿੰਦੇ ਨਹੀਂ ਵਿੱਚ ਹੀ ਕੱਢ ਦਿੰਦੇ ਆ, ਫਿਰ ਉਹ ਵੀ ਵਿੱਚ ਹੀ ਕੱਢਿਆ ਹੁਣ ਮੇਰਾ ਸੂਟ ਇਹ। ਤੇ ਚਲੋ ਹੁਣ ਮੈਂ ਪਾਰਟੀ ਤੇ ਪਾ ਲਊ। ਠੀਕ ਹੈ ਜੀ। ਪਰ ਗੱਲ ਫਿਰ ਉੱਥੇ ਆ ਜਾਂਦੀ ਹੈ, ਜਿਹੜਾ ਸਵਾਦ ਇਹਨਾਂ 'ਚ ਹੈ ਉਹ ਇਹਨਾਂ 'ਚ ਹੈ ਨਹੀਂਗਾ, ਪਰ ਫਿਰ ਵੀ ਟੌਰ ਤਾਂ ਕੱਢਣਾ ਹੀ ਪੈਂਦਾ ਨਾ, ਟੌਰ ਕੱਢਣ ਵਾਸਤੇ ਸਾਨੂੰ ਔਖੇ ਵੀ ਹੋਣਾ ਪੈਂਦਾ। ਸੋ ਗਰਮੀ ਦੇ ਵਿੱਚ ਹਮੇਸ਼ਾ ਆਪਾਂ ਕੀ ਪਾਈਏ ਸੋਚਦੇ ਹਾਂ। ਗਰਮੀ 'ਚ ਪਾਓ ਲੂਜ਼ ਫਿਟਿੰਗ ਦੇ ਕੱਪੜੇ, ਕਦੇ ਟਾਈਟ ਫਿਟਿੰਗ ਨਾ ਪਾਓ, ਉਹ 'ਚ ਤੁਸੀਂ ਬਹੁਤ ਸੌਖੇ ਰਹਿੰਦੇ ਹੋ, ਸੌਖਾ ਸਾਹ ਆਉਂਦਾ, ਗਰਮੀ ਘੱਟ ਲੱਗਦੀ ਹੈ ਤੁਹਾਨੂੰ, ਹਨਾ। ਤੇ ਪਰ ਜਦੋਂ ਕਿਤੇ ਦੇਖੋ ਜਾਣਾ ਆਉਣਾ ਹੁੰਦਾ, ਕੋਈ ਪਾਰਟੀ ਹੁੰਦੀ ਹੈ, ਕੋਈ ਫੰਕਸ਼ਨ ਹੁੰਦਾ, ਉਦੋਂ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਪਾਉਣਾ ਹੀ ਪੈਂਦਾ, ਉੱਥੇ ਆਪਾਂ ਇਸ ਤਰੀਕੇ ਨਾਲ ਨਹੀਂ ਜਾ ਸਕਦੇ। ਤਾਂ ਕਰਕੇ ਮੈਨੂੰ ਇਹ ਇਸ ਤਰ੍ਹਾਂ ਬਣਾਉਣਾ ਪਿਆ ਤੇ ਮੈਨੂੰ ਪਾਉਣਾ ਵੀ ਪਊਗਾ, ਅਦਰਵਾਈਜ਼ ਜਿਹੜਾ ਕੰਫਰਟ ਹੈਗਾ ਉਹ ਲੂਜ਼ ਫਿਟਿੰਗ ਦੇ, ਜਿਵੇਂ ਕੁੜਤਾ ਸਟਾਈਲ ਪਾ ਲਿਆ ਕੋਈ ਇੱਦਾਂ, ਖੁੱਲ੍ਹੀਆਂ ਬਾਜੂ, ਖੁੱਲ੍ਹਾ ਸੂਟ ਹੈ ਨਾ, ਉਹਦੇ ਵਰਗੀ ਰੀਸ ਨਹੀਂ ਹੈ। ਰੂਟੀਨ ਦੇ ਵਿੱਚ ਆਪਾਂ ਘਰ 'ਚ ਵੀ ਉੱਦਾਂ ਹੀ ਪਾ ਕੇ ਰੱਖੀਏ ਤਾਂ ਜ਼ਿਆਦਾ ਸੌਖੇ ਰਹਿੰਦੇ ਹਾਂ, ਜੋਬ 'ਤੇ ਵੀ ਜਾਂਦੇ ਹਾਂ ਤਾਂ ਜ਼ਿਆਦਾ ਸੌਖੇ ਰਹਿੰਦੇ ਹਾਂ। ਤਾਂ ਹਲਕੇ ਹਲਕੇ ਜਿਹੇ ਸੂਟ ਹੋਣ, ਅਤੇ ਇਸ ਕਰਕੇ ਗਰਮੀ ਦੇ ਵਿੱਚ ਬਸ ਇਹੀ ਸੋਚੋ ਕਿ ਆਪਾਂ ਹਲਕੇ ਜਿਹੇ ਪਾਉਣੇ ਆ, ਲੂਜ਼ ਫਿਟਿੰਗ ਦੇ ਪਾਉਣੇ ਆ, ਫਿਟਿੰਗ ਜ਼ਿਆਦਾ ਕਦੇ ਨਾ ਬਣਾਓ। ਅਤੇ ਬਸ ਜਿਹੜੇ ਪਾਰਟੀ ਵੀਅਰ ਸੂਟ ਹੁੰਦੇ ਨੇ ਜਾਂ ਕਿਸੇ ਫੰਕਸ਼ਨ 'ਤੇ ਪਾਉਣੇ ਨੇ, ਉਹ ਆਪਾਂ ਨੂੰ ਥੋੜ੍ਹਾ ਸੋਚਣਾ ਪੈਂਦਾ, ਉਹ ਆਪਾਂ ਨੂੰ ਪਾਉਣੇ ਹੀ ਪੈਂਦੇ ਨੇ ਜੀ, ਉਹਦੇ ਤੋਂ ਆਪਾਂ ਨਹੀਂ ਬਚ ਸਕਦੇ ਹੈਗੇ। ਸੋ ਇਸ ਕਰਕੇ ਆਪਾਂ ਆਹ ਸੂਟ ਪਾਵਾਂਗੇ, ਇਹਦੇ ਤੋਂ ਆਪਾਂ ਬਚ ਨਹੀਂ ਸਕਦੇ। ਫਿਰ ਜਦੋਂ ਮੈਂ ਪਾਉਂਗੀ ਤੁਹਾਨੂੰ ਫੇਰ ਦਿਖਾਉਂਗੀ। ਸੂਟ ਆ ਜਿਹੜਾ ਹਮੇਸ਼ਾ ਸਟਿਚਿੰਗ ਹੋਣ ਤੋਂ ਬਾਅਦ ਪਤਾ ਲੱਗਦਾ ਹੁੰਦਾ, ਓਨਾ ਚਿਰ ਸੂਟ ਦੀ ਗ੍ਰੇਸ ਆਪਾਂ ਨੂੰ ਪਤਾ ਨਹੀਂ ਲੱਗਦੀ। ਜੇ ਉੱਦਾਂ ਹੀ ਆਪਾਂ ਦਿਖਾਈਏ ਤਾਂ ਗ੍ਰੇਸਫੁਲ ਨਹੀਂ ਲੱਗਦੇ ਹੁੰਦੇ ਇਹ ਕੱਪੜੇ, ਪਰ ਜਦੋਂ ਅਸੀਂ ਇਹਨਾਂ ਨੂੰ ਸਟਿਚ ਕਰਕੇ ਵੀਅਰ ਕਰਦੇ ਹਾਂ ਉਦੋਂ ਇਹਨਾਂ ਦੀ ਐਕਚੁਅਲ ਗ੍ਰੇਸ ਆ ਜਿਹੜੀ ਉਹ ਸਾਹਮਣੇ ਆਉਂਦੀ ਹੈਗੀ ਹੈ। ਤੇ ਲਓ ਜੀ, ਦੱਸਿਓ ਤੁਸੀਂ ਸੂਟ ਮੇਰਾ ਤੁਹਾਨੂੰ ਕਿਹੋ ਜਿਹਾ ਲੱਗਿਆ। ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੁਣ ਅਗਲਾ ਵਲੌਗ ਲੈ ਕੇ, ਤੁਹਾਡੇ ਲਈ ਕੋਈ ਮਿੱਠੀ ਜਿਹੀ ਖਾਣ ਵਾਲੀ ਚੀਜ਼ ਲੈ ਕੇ ਮਿਲਾਂਗੇ, ਸੌਖੀ ਜਿਹੀ ਤੇ ਮਿੱਠੀ ਜਿਹੀ, ਠੀਕ ਹੈ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।